ਦੀ ਸਪਲਾਈ ਸਹੀ ਢੰਗ ਨਾਲ ਨਾ ਮਿਲਣ ਕਾਰਨ ਪਟਾਲਾ ਜਲੰਧਰ ਰੋਡ ਲੋਕਾਂ ਨੇ ਕੀਤਾ ਜਾਮ ਪਿਛਲੇ ਕਈ ਦਿਨਾਂ ਤੋਂ ਬਿਜਲੀ ਸਪਲਾਈ ਸਹੀ ਢੰਗ ਨਾਲ ਨਹੀਂ ਮਿਲ ਰਹੀ ਲੋਕਾਂ ਨੇ ਲਗਾਏ ਦੋਸ਼ ਪਟਾਲਾ ਜਲੰਧਰ ਰੋਡ ਸਥਿਤ 68 ਕੇਵੀ ਸਬਸਟੇਸ਼ਨ ਵਿਖੇਦੀ ਰਾਤ ਸਥਾਨਕ ਲੋਕਾਂ ਵੱਲੋਂ ਹੰਗਾਮਾ ਕਰ ਚੱਕਾ ਜਾਮ ਕੀਤਾ ਗਿਆ ਅਤੇ ਪਟਾਲਾ ਦੇ ਗੌਂਸਪੋਰਾ ਇਲਾਕੇ ਚ ਵੱਟੀ ਗਿੰਤੇ ਚ ਇਕੱਤਰ ਹੋਏ ਲੋਕਾਂ ਨੇ ਜਲੰਧਰ ਪਟਾਲਾ ਰੋਡ ਤੇ ਚੱਕਾ ਜਾਮ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਤੇ ਜ਼ਬਰਦਸਤ ਬਿਜਲੀ ਵਿਭਾਗ ਵਿਰੁੱਧ ਰਈ ਬਾਜੀ ਕੀਤੀ ਗਈ ਇਸ ਮੁਕੇ 71 ਹੋਏ ਲੋਕਾਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿ ਆ ਕੇ ਬਿਜਲੀ ਸਪਲਾਈ ਸਹੀ ਢੰਗ ਨਾਲ ਨਹੀਂ ਮਿਲ ਰਹੀ ਹੈ ਤੇ بار بار ਜਦ ਪਾਵਰ ਕਾਮ ਦੇ ਦਫਤਰ ਸ਼ਿਕਾਇਤ ਅਰਜ ਕਰਨ ਜਾਂਦੇ ਹੰਤੇ ਵਿਭਾਗ ਉਹਨਾਂ ਦੀਆਂ ਸ਼ਿਕਾਇਤਾਂ ਨੂੰ سنجੀਦਾ ਨਾਲ ਨਹੀਂ ਲੈ ਰਿਹਾ ਉੱਥੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਲੋਕਾਂ ਵੱਲੋਂ ਰੋਸ ਵਜੋਂ ਬਟਾਲਾ ਚੰਦਰ ਰੋਡ ਤੇ ਰਾਤ ਤੱਕ ਚੱਕਾ ਜਾਮ ਕੀਤਾ ਗਿਆ ਤੇ ਦੇਰ ਰਾਤ ਬਿਜਲੀ ਵਿਭਾਗ ਖਿਲਾਫ ਤਰਨਾ ਅਤੇ ਨਾਅਰੇਬਾਜੀ ਕੀਤੀ ਗਈ 25 ਦਿਨ ਤੋਂ ਨਾ ਪਾਜੀ ਸੜ ਰਿਹਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਰੂ ਸਾਢੇ 8:00 10:00 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ ਚਾਉਣਾ ਪੈਂਦਾ ਬਿਜਲੀ ਬੋਰਡ ਦੇ ਤਰਲੇ ਪਾਲੇ ਕੋਲ ਜੀ ਰਾਤ ਨੂੰ 1:00 2:00 ਵਜੇ ਬਤੀ ਹੁੰਦੀ ਆ ਫੇਰ ਜੜੀ 6:00 7:00 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਨੂੰ ਢੀਂਡ ਜਿੰਦੀ ਹੈ ਭਾਜੀ ਅਸੀਂ 20 25 ਦਿਨ ਹੋ ਗਏ ਆ 6 ਵਰੀ ਕੰਪਲੀਟ ਆ ਜੇ ਤੁਤੇ ਐਸਡੀਓ ਸਾਹਿਬ ਨੂੰ ਪੈਸਾ ਦਾ ਟ੍ਰਾਂਸਫਰਮ ਚੇਨ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਰਾਬ ਆ ਉਹ ਨਾ ਟ੍ਰਾਂਸਫਰਮ ਬਦਲ ਦੇਆ ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ ਸਾਡੇ ਬਰਾਦਰ ਜੀ ਦਾ ਫਿਊਜ਼ ਲਾਤਾ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਅੱਜ ਸਵੇਰ ਦੀ ਬੱਤੀ ਬੰਦ ਆ ਟੈਂਚੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰਨ ਦੇ ਨੇ ਸਾਡੇ ਹੱਥੋਂ ਵਿੱਚੋਂ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸਵੇਰ ਦਾ ਬੰਦ ਆ ਪੈਸਾ ਨਾ ਕੋਈ ਸਪਰਾਈ ਏਰੀਆ ਮਿਲਸੀ ਦਾ ਹੰਦਾ ਟਰਾਂਸਫਰ ਆ ਤੇ ਪਿਛਲੇ 20 25 ਦਿਨਾਂ ਤੋਂ ਹੋਇਆ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਬਿਜਲੀ ਕਿਉਂ ਦੇ ਦੇ ਲੇਕਿਨ ਇੱਕ ਵਾਰ ਤੇ ਬੱਤੀ ਆਉਂਦੀ ਨਹੀਂ ਇਹਦੇ ਬਾਰੇ ਕੀ ਪਾਜੀ ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਦਾਰ ਦੇਣ ਦੇਂਦੇ ਵੀ ਇੱਕ ਦਿਨ ਦੇ ਦੱਸੀ ਹੁੰਦਾ ਮਾਫ਼ ਪਰ ਜਿਹੜਾ ਸਾਡਾ ਬੱਤੀ ਪਾਲ ਸੀ ਜੀ ਦੇ ਨਿਕਲ ਗਿਆ ਇਹਨਾਂ ਦੇ ਘਰ ਦੇ ਦੱਸ ਹੁੰਦਾ ਮਾਫ਼ ਹੋ ਰਹੀਆ ਪਰ ਸਾਨੂੰ ਦੇਖ ਜੁੰਟ ਨੇ ਵੀ ਚੋਬਰ ਕੋਲ ਨੂੰ ਮਿਲਗਾ ਸਰਕਾਰ ਨੂੰ ਇਹ ਕਹਾਂ ਜੁਨਾ ਸਾਡੇ ਹੱਥ ਜਿਦਾ ਲੋ ਅਜਰ ਤੁਹਾਨੂੰ ਜਗਾ ਦੇਈਏ ਸਾਨੂੰ ਜੇਲੇ ਜੇ ਛੋਟ ਲੋ ਤੇ ਜੇਲੇ ਜੋ ਮਰਜ਼ੀ ਕਰੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇੱਕਾ ਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ 32 ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ ਗਰਮੀ 'ਚ ਰਸ ਗਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪੈਗੇ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਂਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਭਰਤੀ ਉਥੇ ਧਰਨਾ ਲਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦਿਨ ਬੱਤੀ ਚੱਲੇਗੀ ਉਹਨਾਂ ਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀਦਾਂ ਨੇ ਪੁੱਛੋ ਹੁੰਦੀ ਕਦੋਂ ਪੰਜ ਮਿੰਟ ਨੇ ਹੁੰਦੀ ਪੰਜ ਮਿੰਟ ਕੀ ਪੰਜ ਸਕਿੰਟ ਹੁੰਦੀ ਹੈ ਅੱਗ ਲੱਗਦੀ ਹੈ ਉਹਨੂੰ ਬੱਸ ਗਈ ਉਹ ਅਰਾਸ ਆਪਣੀ ਪੋਸਟ ਕਿੱਥੇ ਗਈ ਨਹੀਂ ਸਾਹਿਬ ਬਾਹਰ ਮੇਕਨ ਦਾ ਟ੍ਰਾਂਸਪੋਰਟ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਟਾਉਣ ਕਰਕੇ ਦੁਬਾਰਾ ਸਰ ਗਿਆ ਉਹਦੇ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਵਾਰ ਬੰਦਿਆ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਤੇ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋਲ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਇਹ ਕਾ ਉਹ ਨਾ ਕੰਪਲੀਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਓ ਆਪੇ ਕੰਮ ਦੇ ਆਉਂਦੇ ਆ ਬੰਦਾ ਲੋਨਗਵਾਲਤ ਵੀ ਅਸੀਂ ਸਦਲੈਕਟ ਵੀ ਨੂੰ ਤੋਂ ਆਣਾ ਆਏਗਾ ਦੋਸਤੇ ਉੱਥੇ ਟਰਾਲੀ ਲੱਗੀ ਹੈ ਦੋਸਤੇ ਦੇ ਟਰਾਂਸਫਰ ਸਪਲਾਈ ਚ ਲੈ ਦਿੰਦੇ ਆ ਗੱਲ ਨੋ ਕਿਹੜੀ ਪਰ ਇਹ ਸੰਜੀਤ ਹੀ ਰਹੇ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਕੌਂਸਲ ਦਾ ਟਰਾਂਸਫਾਰਮਰ ਲੱਗਦਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਨੂੰ ਤੇ ਅਸੀਂ ਦੱਸਾ 15 ਮਿੰਟਾਂ ਨਾਲ ਚਾਲੂ ਕਰਵਾ ਦਾਂਗੇ ਅਸੀਂ ਨੇ ਕਿਹਾ ਵੀ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11:00 ਵਜੇ ਸਾਢੇ 11:00 ਵਜੇ ਆ